ਹਾਂਜੀ, ਲਓ ਜੀ, ਆਟਾ ਚੱਕੀਆਂ, ਹੱਥ ਵਾਲੀਆਂ ਆਟਾ ਚੱਕੀਆਂ। ਤੁਸੀਂ ਘਰ ਬਹਿ ਕੇ ਤਾਜ਼ਾ ਆਟਾ ਬਣਾ ਸਕਦੇ ਹੋ ਜੀ ਆਪਣੇ ਹੱਥੀਂ। ਜਿੰਨਾ ਤੁਹਾਨੂੰ ਆਟੇ ਦੀ ਲੋੜ ਆ, ਜਿੰਨੀ ਲੋੜ ਆ ਆਟੇ ਦੀ, ਓਨਾ ਤੁਸੀਂ ਆਟਾ ਘਰੇ ਬਹਿ ਕੇ ਆਪਣੀ ਹੱਥ ਵਾਲੀ ਚੱਕੀ ਦੇ ਨਾਲ ਵਧੀਆ ਤਾਜ਼ਾ ਆਟਾ ਬਣਾ ਕੇ ਤਾਜ਼ੇ ਆਟੇ ਦੀ ਰੋਟੀ ਤੁਸੀਂ ਖਾ ਸਕਦੇ ਹੋ ਜੀ। ਅਤੇ ਆਪਣਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਅਤੇ ਚੱਕੀਆਂ ਜੀ, ਹੱਥ ਵਾਲੀਆਂ ਚੱਕੀਆਂ ਵਰਕ ਕਰਦੀਆਂ। ਇਹਦੇ ਵਿੱਚ ਤੁਸੀਂ ਕਣਕ ਦਾ ਆਟਾ ਬਣਾ ਸਕਦੇ ਹੋ, ਕਣਕ ਦਾ ਦਲੀਆ ਬਣਾ ਸਕਦੇ ਹੋ ਅਤੇ ਛੋਲਿਆਂ ਦਾ ਆਟਾ ਬਣਾ ਸਕਦੇ ਹੋ ਅਤੇ ਨਾਲ ਇਹਦੇ ਵਿੱਚ ਤੁਸੀਂ ਮਸਾਲੇ ਵੀ ਪੀਸ ਸਕਦੇ ਹੋ। ਇਹ ਹੱਥ ਵਾਲੀਆਂ ਚੱਕੀਆਂ ਨੇ ਜੀ। ਪਹਿਲਾਂ ਜਿਹੜੇ ਅੱਜ ਤੋਂ ਘੱਟੋ ਘੱਟ ਪੰਜਾਹ ਸੱਠ ਸਾਲ ਪਹਿਲਾਂ ਆਪਣੇ ਘਰਾਂ ਦੇ ਵਿੱਚ ਹੱਥੀਂ ਵਰਕ ਹੁੰਦੀ ਹੁੰਦੀ ਸੀ, ਜਦੋਂ ਚੱਕੀਆਂ ਨਹੀਂ ਸੀ, ਜਦੋਂ ਮਸ਼ੀਨੀ ਚੱਕੀਆਂ ਨਹੀਂ ਸੀ ਹੁੰਦੀਆਂ, ਅਤੇ ਉਦੋਂ ਆਪਣੇ ਘਰਾਂ ਦੇ ਵਿੱਚ ਇਹ ਹੱਥ ਵਾਲੀਆਂ ਆਟਾ ਚੱਕੀਆਂ ਹੁੰਦੀਆਂ ਸੀਗੀਆਂ ਜੀ। ਇਹਨਾਂ ਦੇ ਵਿੱਚ ਹੀ ਮਸਾਲੇ ਪੀਸਦੇ ਹੁੰਦੇ ਸੀਗੇ ਆਪਣੇ ਬਜ਼ੁਰਗ ਅਤੇ ਇਹਦੇ ਵਿੱਚ ਹੀ ਕਣਕ ਦਾ ਆਟਾ ਬਣਦਾ ਹੁੰਦਾ ਸੀਗਾ, ਇਹਦੇ ਵਿੱਚ ਹੀ ਦਲੀਆ ਬਣਦਾ ਸੀ, ਇਹਦੇ ਵਿੱਚ ਹੀ ਛੋਲਿਆਂ ਦਾ ਆਟਾ ਬਣਦਾ ਸੀ। ਤੁਸੀਂ ਚੱਕੀ ਲੈਣੀ ਆ ਵਰਕ ਕਰਦੀ ਜੀ, ਸਾਡੇ ਨਾਲ ਸੰਪਰਕ ਕਰ ਲਓ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਵਧੀਆ ਹੱਥ ਵਰਕ ਕਰਦੀ ਚੱਕੀ ਆ ਜੀ। ਇੱਥੇ ਤੁਸੀਂ ਸਾਡੇ ਕੋਲੇ ਤੁਹਾਨੂੰ ਵਰਕ ਕਰਦੀ ਕਰਕੇ ਦਿਖਾਵਾਂਗੇ ਜੀ, ਫੇਰ ਤੁਸੀਂ ਇਹਨੂੰ ਖਰੀਦ ਸਕਦੇ ਹੋ। ਆਪਣੀ ਤਸੱਲੀ ਲਈ ਤੁਸੀਂ ਇੱਥੇ ਵਰਕ ਕਰਦੀ ਤੁਹਾਨੂੰ ਚੱਕੀ ਕਰਕੇ ਦਿਖਾਵਾਂਗੇ ਜੀ, ਆਟਾ ਬਣਾ ਕੇ ਦਿਖਾਵਾਂਗੇ ਇਹਦੇ ਨਾਲ। ਸਾਡਾ ਐਡਰੈਸ ਕਰ ਲਓ ਨੋਟ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ ਪਿੰਡ ਜੋਧਾਂ ਦੇ ਵਿੱਚ। ਅਤੇ ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਅਤੇ ਚੱਕੀਆਂ ਆਪਣੇ ਕੋਲੇ ਦੋ ਰੇਟ ਹੁੰਦੀਆਂ ਨੇ ਜੀ। ਇੱਕ ਤਾਂ ਹੁੰਦੀ ਆ ਜੀ ਆਪਣੇ ਕੋਲੇ ਆਪਣੇ ਡੇਕ ਦੇ ਗੰਢ ਦੀ ਲੱਕੜ, ਡੇਕ ਦੀ ਲੱਕੜ ਦਾ ਗੰਢ ਬਣਿਆ ਹੁੰਦਾ ਵਾ, ਅਤੇ ਇੱਕ ਦਾ ਬਣਿਆ ਹੁੰਦਾ ਜੀ ਟਾਹਲੀ ਦੀ ਲੱਕੜ ਦਾ ਗੰਢ। ਅਤੇ ਇੱਕ ਚੱਕੀ ਦੇ ਜਿਵੇਂ ਤੁਸੀਂ ਆਹ ਦੇਖ ਰਹੇ ਹੋ ਵੀਡੀਓ ਦੇ ਵਿੱਚ, ਅਤੇ ਜਿਹੜੀ ਥੋੜ੍ਹੀ ਜਿਹੀ ਮਹਿੰਗੀ ਵਾਲੀ ਚੱਕੀ ਆ, ਉਹਦੇ ਪੱਥਰ ਵੀ ਮੋਟੇ ਹੁੰਦੇ ਆ ਅਤੇ ਉਹਦੇ ਵਿੱਚ ਗੰਢ ਵੀ ਟਾਹਲੀ ਦੀ ਲੱਕੜ ਦਾ ਹੁੰਦਾ। ਅਤੇ ਜਿਹੜੀ ਦੂਸਰੀ ਆ ਡੇਕ ਦੇ ਗੰਢ ਵਾਲੀ, ਡੇਕ ਦੇ ਲੱਕੜ ਵਾਲੀ ਗੰਢ ਵਾਲੀ ਚੱਕੀ, ਉਹਦੇ ਵਿੱਚ ਛੋਟੇ ਥੋੜ੍ਹੇ ਜਿਹੇ ਇੱਕ ਤਾਂ ਪੁਰਾਣੇ ਪੱਥਰ ਹੁੰਦੇ ਨੇ ਅਤੇ ਇੱਕ ਥੋੜ੍ਹੇ ਪਤਲੇ ਪੱਥਰ ਹੁੰਦੇ ਨੇ, ਅਤੇ ਵਰਕ ਦੋਨੋਂ ਹੀ ਕਰਦੀਆਂ ਨੇ ਜੀ, ਗਰੰਟੀ ਦੋਨਾਂ ਦੀ ਹੀ ਆ। ਤੁਸੀਂ ਚੱਕੀ ਦੇ ਚਾਹਵਾਨ ਹੋ, ਤੁਸੀਂ ਆਪਣੇ ਘਰੇ ਆਪਣੀ ਲੋੜ ਅਨੁਸਾਰ, ਅੱਜ ਕੱਲ੍ਹ ਸਲਾਬਾ ਮੌਸਮ ਆ, ਸਰਦੀਆਂ ਦਾ ਮੌਸਮ ਆ, ਸੁੰਡੀਆਂ ਪੈ ਜਾਂਦੀਆਂ ਨੇ ਆਟੇ 'ਚ। ਤੁਸੀਂ ਸਾਡੇ ਕੋਲੋਂ ਚੱਕੀ ਲਿਜਾ ਕੇ ਚੱਕੀ ਨਾਲ ਵਰਕ ਕਰਦੇ ਲੋੜ ਮੁਤਾਬਕ ਆਪਣਾ ਡੇਲੀ ਦਾ ਰੋਜ਼ ਦਾ ਆਟਾ ਤੁਸੀਂ ਪੀਸ ਸਕਦੇ ਹੋ, ਇਹਦੇ ਵਿੱਚ ਬਣਾ ਸਕਦੇ ਹੋ ਜੀ। ਐਡਰੈਸ ਫੇਰ ਨੋਟ ਕਰ ਲਿਓ ਇੱਕ ਵਾਰੀ, ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ। ਨੰਬਰ ਫੇਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ ਜੀ।